ਦੋਸਤੋ, ਇਸ ਕਹਾਣੀ ਨੂੰ ਗੌਰ ਨਾਲ ਪੜ੍ਹਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਕਹਾਣੀ ਨੂੰ ਪੜ੍ਹ ਕੇ ਤੁਹਾਨੂੰ ਪਤਾ ਲੱਗ ਜੂ ਕਿ ਪੰਜਾਬੀਆਂ ਦੀ ਨਸਲ ਕੁਸ਼ੀ ਕਿਵੇਂ ਹੋ ਰਹੀ ਆ। ਦੋਸਤੋ, ਜਿਹੜੇ ਲੋਕ ਨਿਊਜ਼ੀਲੈਂਡ ਵਿੱਚ ਰਹਿੰਦੇ ਹਨ ਉਹ ਸ਼ਾਇਦ ਇਸ ਕਹਾਣੀ ਨੂੰ ਚੰਗੀ ਤਰ੍ਹਾਂ ਜਾਣਦੇ ਹੋਣ। ਨਿਊਜ਼ੀਲੈਂਡ ਦੇ ਉੱਤੇ ਜਦੋਂ ਗੋਰਿਆਂ ਨੇ ਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਨਿਊਜ਼ੀਲੈਂਡ ਦੇ ਅਸਲ ਵਸਨੀਕ ਹਨ ਮਾਓਰੀ ਲੋਕ, ਉਹਨਾਂ ਨੇ ਅੰਗਰੇਜ਼ਾਂ ਨੂੰ ਚਾਰ ਵਾਰੀ ਆਪਣੀ ਧਰਤੀ ਉੱਤੇ ਪੈਰ ਤੱਕ ਨਹੀਂ ਰੱਖਣ ਦਿੱਤੇ ਅਤੇ ਅੰਗਰੇਜ਼ ਬੁਰੀ ਤਰ੍ਹਾਂ ਫੇਲ ਹੋਏ ਅਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਫਿਰ ਜਿਹੜਾ ਅੰਗਰੇਜ਼ਾਂ ਦਾ ਕੈਪਟਨ ਸੀ, ਕੈਪਟਨ ਜੇਮਸ ਕੁੱਕ, ਜਿਸ ਨੇ ਬਾਅਦ ਵਿੱਚ ਆਸਟ੍ਰੇਲੀਆ ਦੀ ਵੀ ਖੋਜ ਕੀਤੀ ਸੀ, ਉਸ ਕੈਪਟਨ ਨੇ ਆਪਣੀ ਸਰਕਾਰ ਨੂੰ ਦੱਸਿਆ ਕਿ ਇਹਨਾਂ ਦੇ ਉੱਤੇ ਕਬਜ਼ਾ ਕਰਨਾ ਨਾਮੁਮਕਿਨ ਹੈ, ਇਹ ਲੋਕ ਬਹੁਤ ਜ਼ਿਆਦਾ ਲੜਾਕੇ ਹਨ ਅਤੇ ਬਹੁਤ ਜ਼ਿਆਦਾ ਤਾਕਤਵਰ ਵੀ ਹਨ। ਫਿਰ ਗੋਰਿਆਂ ਨੇ ਉਹੀ ਕੂਟਨੀਤੀ ਵਾਲਾ ਰਾਹ ਅਪਣਾਇਆ ਅਤੇ ਉਹਨਾਂ ਦੇ ਦੇਸ਼ ਵਿੱਚ ਡਾਕਟਰ ਬਣ ਕੇ ਐਂਟਰੀ ਕੀਤੀ ਅਤੇ ਉਹਨਾਂ ਲੋਕਾਂ ਦਾ ਭਰੋਸਾ ਜਿੱਤ ਲਿਆ। ਫਿਰ ਉਹਨਾਂ ਅੰਗਰੇਜ਼ ਡਾਕਟਰਾਂ ਨੇ ਉਹਨਾਂ ਨੂੰ ਮਾਓਰੀ ਲੋਕਾਂ ਨੂੰ ਕਿਹਾ ਕਿ ਸਾਡੇ ਕੋਲ ਇੱਕ ਦਵਾਈ ਹੈ ਜਿਸ ਦੇ ਨਾਲ ਤੁਹਾਡੇ ਸਿਰਫ ਬੇਟਾ ਹੀ ਪੈਦਾ ਹੋਵੇਗਾ। ਅੰਗਰੇਜ਼ ਡਾਕਟਰਾਂ ਦੀਆਂ ਗੱਲਾਂ ਵਿੱਚ ਆ ਕੇ ਉਹਨਾਂ ਭੋਲੇ ਮਾਓਰੀ ਲੋਕਾਂ ਨੇ ਉਹ ਦਵਾਈ ਆਪਣੀਆਂ ਗਰਭਵਤੀ ਔਰਤਾਂ ਨੂੰ ਦੇਣੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਔਰਤਾਂ ਨੇ ਉਹ ਦਵਾਈ ਖਾਣੀ ਵੀ ਸ਼ੁਰੂ ਕਰ ਦਿੱਤੀ ਪੁੱਤਰ ਦੇ ਲਾਲਚ ਵਿੱਚ ਆ ਕੇ। ਉਸ ਦਵਾਈ ਨਾਲ ਜਿਨ੍ਹਾਂ ਦੇ ਤਾਂ ਪਹਿਲਾਂ ਹੀ ਬੇਟੇ ਪੈਦਾ ਹੋਣੇ ਸੀ ਉਹਨਾਂ ਦੇ ਤਾਂ ਬੇਟੇ ਹੀ ਪੈਦਾ ਹੋਏ, ਪਰ ਜਿਨ੍ਹਾਂ ਦੇ ਬੇਟੀਆਂ ਪੈਦਾ ਹੋਣੀਆਂ ਸਨ ਉਹਨਾਂ ਦੇ ਬੇਟੀਆਂ ਦੀ ਥਾਂ ਤੇ ਟਰਾਂਸਜੈਂਡਰ, ਜਾਣੀ ਕਿ ਪੰਜਾਬੀ ਭਾਸ਼ਾ ਵਿੱਚ ਕਹਿ ਦਈਏ ਕਿ ਖੁਸਰੇ ਪੈਦਾ ਹੋਏ। ਇਸੇ ਤਰ੍ਹਾਂ ਮਾਓਰੀ ਲੋਕਾਂ ਦੀ ਲਗਭਗ ਇੱਕ ਪੀੜ੍ਹੀ ਖਤਮ ਹੀ ਹੋ ਗਈ ਸੀ। ਅੱਜ ਉਹ ਬਹੁਤ ਘੱਟ ਗਿਣਤੀ ਵਿੱਚ ਰਹਿ ਗਏ ਨੇ। ਨਿਊਜ਼ੀ ਨਿਊਜ਼ੀਲੈਂਡ ਵਿੱਚ ਰਹਿੰਦੇ ਦੋਸਤ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਹੁਣ ਆਜੋ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਦੇ ਵਿੱਚ ਅੱਜ ਤੋਂ ਵੀਹ ਜਾਂ ਪੱਚੀ ਸਾਲ ਪਹਿਲਾਂ ਇੱਕ ਇੱਦਾਂ ਦਾ ਦੌਰ ਸੀ ਜਦੋਂ ਧੀਆਂ ਨੂੰ ਬਹੁਤ ਜ਼ਿਆਦਾ ਕੁੱਖ ਵਿੱਚ ਮਾਰਿਆ ਗਿਆ ਅਤੇ ਬਹੁਤ ਜ਼ਿਆਦਾ ਉਦੋਂ ਦਵਾਈਆਂ ਵਿਕੀਆਂ ਜਿਹੜੀਆਂ ਕਿ ਮੁੰਡੇ ਵਾਲੀਆਂ ਦਵਾਈਆਂ ਕਹੀਆਂ ਜਾਂਦੀਆਂ ਸੀ, ਜਿਹਦੇ ਨਾਲ ਮੁੰਡਾ ਹੀ ਹੋਊਗਾ। ਫਿਰ ਉਸ ਦਵਾਈ ਨੇ ਉਸੇ ਤਰ੍ਹਾਂ ਅਸਰ ਕੀਤਾ ਜਿਵੇਂ ਨਿਊਜ਼ੀਲੈਂਡ ਵਿੱਚ ਕੀਤਾ ਸੀ। ਜਿਨ੍ਹਾਂ ਦੇ ਪਹਿਲਾਂ ਮੁੰਡੇ ਹੋਣੇ ਸਨ, ਕੁਦਰਤੀ ਮੁੰਡੇ ਹੋਣੇ ਸਨ, ਉਹਨਾਂ ਦੇ ਮੁੰਡੇ ਹੀ ਹੋਏ ਅਤੇ ਜਿਨ੍ਹਾਂ ਦੇ ਧੀਆਂ ਹੋਣੀਆਂ ਸਨ, ਬਹੁਤਿਆਂ ਦੇ ਧੀਆਂ ਵੀ ਹੋਈਆਂ, ਪਰ ਬਹੁਤਿਆਂ ਦੇ ਫਿਰ ਉਹੀ ਟਰਾਂਸਜੈਂਡਰ ਪੈਦਾ ਹੋਏ। ਅਤੇ ਆਪਾਂ ਨੂੰ ਪਤਾ ਉਹ ਟਰਾਂਸਜੈਂਡਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਆਮ ਹੀ ਦੇਖਣ ਨੂੰ ਮਿਲਦੇ ਨੇ। ਜਿਹੜੇ ਟਰਾਂਸਜੈਂਡਰ ਪੈਦਾ ਹੋਏ, ਤੁਹਾਨੂੰ ਪਤਾ ਉਹਨਾਂ ਦੀ ਜ਼ਿੰਦਗੀ ਵੀ ਬਹੁਤੀ ਸੌਖੀ ਨਹੀਂ। ਉਹਨਾਂ ਨੂੰ ਵੀ ਹਰ ਪਾਸਿਓਂ ਮਾੜੇ ਸ਼ਬਦ ਹੀ ਸੁਣਨ ਨੂੰ ਮਿਲਦੇ ਨੇ। ਨਾ ਉਹ ਵਿਚਾਰੇ ਵਿਆਹ ਕਰਵਾ ਸਕਦੇ ਨੇ ਤੇ ਨਾ ਹੀ ਅੱਗੇ ਆਪਣਾ ਆਪਣੇ ਪਰਿਵਾਰ ਨੂੰ ਵਧਾ ਸਕਦੇ ਨੇ। ਇਸੇ ਤਰ੍ਹਾਂ ਮੋਗੇ ਜ਼ਿਲ੍ਹੇ ਵਿੱਚ ਇੱਕ ਕਾਂਡ ਹੋਇਆ ਸੀ। ਇੱਕ ਨੌਜਵਾਨ ਨੇ ਵਿਆਹ ਤੋਂ ਡਰਦੇ ਹੋਏ ਨੇ ਆਪਣਾ ਸਾਰਾ ਪਰਿਵਾਰ ਮਾਰ ਦਿੱਤਾ ਸੀ ਅਤੇ ਖੁਦ ਨੂੰ ਵੀ ਗੋਲੀ ਮਾਰ ਲਈ ਸੀ, ਕਿਉਂਕਿ ਉਹ ਇੱਕ ਟਰਾਂਸਜੈਂਡਰ ਸੀ। ਕੁੜੀਆਂ ਦੀ ਗਿਣਤੀ ਘੱਟ ਹੋਣ ਕਰਕੇ ਮੁੰਡੇ ਵਾਧੂ ਛੜੇ ਹੋ ਗਏ। ਬਹੁਤੇ ਘਰਾਂ ਦੇ ਹਾਲਾਤ ਤਾਂ ਇੱਦਾਂ ਵੀ ਹੈਗੇ ਨੇ ਕਿ ਜਿਨ੍ਹਾਂ ਦੇ ਅੱਗੇ ਪੀੜ੍ਹੀ ਵਧਣ ਦੇ ਚਾਂਸ ਨਹੀਂ ਲੱਗਦੇ। ਇੰਝ ਲੱਗਦਾ ਕਿ ਉਹਨਾਂ ਦੀ ਪੀੜ੍ਹੀ ਇੱਥੇ ਹੀ ਖਤਮ ਹੋ ਜਾਵੇਗੀ, ਕਿਉਂਕਿ ਜੇ ਮੁੰਡਿਆਂ ਦਾ ਵਿਆਹ ਹੋਵੇਗਾ ਤੇ ਫਿਰ ਹੀ ਉਹਨਾਂ ਦੀ ਪੀੜ੍ਹੀ ਅੱਗੇ ਵਧੇਗੀ, ਪਰ ਵਿਆਹ ਹੋਣ ਦੇ ਚਾਂਸ ਬਹੁਤ ਘੱਟ ਗਏ ਕਿਉਂਕਿ ਕੁੜੀਆਂ ਦੀ ਗਿਣਤੀ ਘੱਟ ਗਈ। ਜਿਹੜੀਆਂ ਕੁੜੀਆਂ ਨੇ ਜਨਮ ਲੈਣਾ ਸੀ, ਉਹ ਕੁਛ ਤਾਂ ਕੁੱਖ ਵਿੱਚ ਹੀ ਮਾਰ ਦਿੱਤੀਆਂ ਗਈਆਂ ਜਾਂ ਦਵਾਈ ਦੇ ਕੇ ਉਹਨਾਂ ਨੂੰ ਕੁੱਖ ਵਿੱਚ ਹੀ ਟਰਾਂਸਜੈਂਡਰ ਬਣਾ ਦਿੱਤਾ ਗਿਆ। ਮੁੰਡਿਆਂ ਦੇ ਲਾਲਚ ਵਿੱਚ ਆ ਕੇ ਸਾਡੇ ਮੁੰਡੇ ਹੀ ਪੈਦਾ ਹੋਣਗੇ ਇਸ ਦਵਾਈ ਨਾਲ। ਇਸ ਤਰ੍ਹਾਂ ਪੰਜਾਬ ਦੀ ਨਸਲ ਕੁਸ਼ੀ ਹੁੰਦੀ ਆਈ ਹੈ ਤੇ ਹੁਣ ਜਿਹੜੇ ਆਈ ਵੀ ਐਫ ਸੈਂਟਰ ਬਣੇ ਹੋਏ ਨੇ, ਉਹਨਾਂ ਦੇ ਵਿੱਚ ਵੀ ਪੰਜਾਬ ਦੀ ਨਸਲ ਕੁਸ਼ੀ ਹੁੰਦੀ ਹੈ। ਵਾਹਿਗੁਰੂ ਮਿਹਰ ਕਰੇ ਪੰਜਾਬ ਦੇ ਉੱਤੇ। ਜੇ ਤੁਹਾਨੂੰ ਗੱਲਬਾਤ ਸਹੀ ਲੱਗੀ, ਸੱਚੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।